gatte ਲੈ ਲਓ gatte, ਚਿੜੀ ਬਣਾ ਲਓ, ਚਿੜੀ, ਮੋਰ, ਕਾਂ, ਰੱਖੜੀ, ਹਾਥੀ, ਘੋੜਾ, gatte gatte.
ਔਰ ਗਲੇ ਦਾ ਹਾਰ ਵੀ।
ਹਾਰ ਵੀ।
ਔਰ ਤੁਹਾਨੂੰ ਪਤਾ ਆਹ gatte ਆ, ਅਸੀਂ ਛੋਟੇ ਹੁੰਦੇ ਸਕੂਲ ਜਾਂਦੇ ਸੀ ਨਾ ਜਦੋਂ, 5 ਰੁਪਏ 10 ਰੁਪਏ ਲੈ ਕੇ ਜਾਣੇ ਤੇ ਬਚਾ ਕੇ ਨਾ ਇਹੀ ਖਾਂਦੇ, ਤਾਂ ਹੀ ਸਾਡੇ ਦੰਦ ਜਲਦੀ ਖਰਾਬ ਹੋ ਗਏ ਆ। ਪਰ ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਨਾ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ। ਤੇ gatte ਵੇਚਣ ਨੂੰ ਅਸੀਂ ਕਿਹਾ ਕਿ ਸਾਨੂੰ ਸਾਈਕਲ ਦੇ, ਅਸੀਂ ਇੱਕ ਚੱਕਰ ਮਾਰ ਕੇ ਆਈਏ, ਇੱਕ ਪੁਰਾਣਾ ਸਮਾਂ ਆਪਣਾ ਯਾਦ ਕਰੀਏ। ਭੁਪਿੰਦਰ।
ਸਕੂਲ ਟਾਈਮ ਤੇ ਬੜੇ ਖਾਧੇ gatte.
ਆਣਾ ਭਈਆ, ਆਪ ਵੀ ਆਓ।
ਮੋਰ ਬਣਾਣਾ, ਕਬੂਤਰ, ਚਿੜੀ, ਕਾਂ।
ਅੱਛਾ ਭਈਆ।
ਵੀਰ ਬਣਾਉਂਦਾ ਕਲਾਕਾਰ।
ਅਸੀਂ ਤਾਂ ਸਿਰਫ ਵੈਸੇ ਹੀ ਇੱਕ ਉਹੀ, ਆ ਜਾਓ, ਆ ਜਾਓ, ਸਾਥ ਮੇਂ ਆ ਜਾਓ।
ਆਹ ਚੈੱਕ ਕਰੋ।
ਅਸੀਂ ਤਾਂ ਇੱਕ ਵੈਸੇ ਹੀ ਨਾ ਇੱਥੇ ਬੈਠੇ ਸੀਗੇ ਤੇ ਭਈਆ ਆਏ ਤੇ ਜਦੋਂ ਇਹਨੂੰ ਇਹਦੇ gatte ਗੁੱਟੇ ਵੇਖ ਰਹੇ ਆ ਹਨਾ, ਸਾਰਾ ਮਾਈਕ ਨੂੰ ਲਾਤਾ, ਹੁਣ ਇਹ ਦੱਸੇਗਾ। भैया, कौन कौन से आप क्या क्या बनाते हो?
ਮਾਈਕ ਪੁੱਠਾ ਲੱਗ ਗਿਆ।
गले का हार बनेगा, घड़ी बनेगा, राखी बनेगा, ब्रास बनेगा, पंखा बनेगा, गुलाब का फूल बनेगा, मोर बनेगा, फ्लावर बनेगा।
ਮੋਰ। ਇਹਨੂੰ ਮੋਰ ਏਦਾਂ ਕਰਦੇ ਆ, ਇਹਦੇ ਕੋਲ ਮੋਰ ਹੀ ਬਣਵਾ ਲੈਂਦੇ ਆ ਹਨਾ।
ਅਸੀਂ ਵੀ ਕਰਾਂਗੇ। ਹਾਂ।
ਕਿਉਂ ਭੁਪਿੰਦਰ? ਚਲੋ ਆਪ ਮੋਰ ਬਣਾ ਕੇ ਦਿਖਾਓ।
ਮੋਰ ਬਣਾ ਦਿਓ। ਆ ਜਾਓ ਜੀ, ਆ ਜਾਓ।
ਆ ਜਾਓ, ਆ ਜਾਓ, ਫਟਾਫਟ ਕਰੋ।
ਇਹ ਆਪਾਂ ਲਾ ਦਈਏ ਪਹਿਲੇ ਸਟੈਂਡ ਤੇ ਸਾਈਕਲ ਵੀਰ ਦਾ। ਹਾਂ,
ਛੋਟੇ ਹੁੰਦੇ ਬਹੁਤ ਖਾਦੇ ਆ, ਇੱਕ ਵਾਰੀ ਫੇਰ ਬੈਕ ਟੂ ਸਕੂਲ ਟਾਈਮ ਹਨਾ।
ਬੜੇ ਖਾਦੇ gatte. ਹਾਂ, ਚੈੱਕ ਕਰੋ, ਇਹ ਚੈੱਕ ਕਰੋ ਇੱਧਰ, ਕੈਮਰਾ ਚੈੱਕ ਕਰੋ, ਇੱਥੇ ਇਹ ਬਣੇਗਾ ਮੋਰ।
ਇੱਧਰ ਚੈੱਕ ਕਰਾ, ਦੇਖੋ ਅੱਗੇ ਆ ਜਾਓ, ਕਲੋਜ਼ ਦਿਖਾਓ। ਕਿੰਨੇ ਕਿੰਨੇ ਖਾਦੇ ਯਾਰ, ਇਹ ਵੀ ਦੱਸਿਓ ਕਮੈਂਟਾਂ 'ਚ ਨਾ, ਜ਼ਰੂਰ ਦੱਸਣਾ ਵੀ ਇਹ ਕਿੰਨੇ ਕਿੰਨੇ ਖਾਦੇ ਆ।
ਬੜੇ ਸਵਾਦ ਹੁੰਦੇ ਸੀ ਯਾਰ।
ਅਸੀਂ ਤਾਂ ਬਹੁਤ ਖਵਾਦੇ, ਅਸੀਂ ਦੰਦ ਖਰਾਬ ਕਰ ਲਏ ਖਾ ਖਾ ਕੇ, ਕਿਉਂਕਿ ਉਦੋਂ ਕਰੇਜ਼ ਹੁੰਦਾ ਸੀ ਮਿੱਠਾ ਖਾਣ ਦਾ। ਅੱਜ ਕੱਲ੍ਹ ਤੇ ਹੁਣ ਮਿੱਠੇ ਤੋਂ ਪਰਹੇਜ਼ ਹੀ ਬੜੀ ਕਰਦੇ ਹਾਂ ਆਪਾਂ ਵੀ ਨਹੀਂ ਆਹ ਚੀਜ਼ ਨਹੀਂ ਖਾਣੀ, ਮੋਟੇ ਹੋ ਜਾਂਗੇ।
ਇਹ ਚੀਜ਼ਾਂ ਨਹੀਂ ਖਾਂਦੇ ਅੱਜ ਕੱਲ੍ਹ। ਸਾਰੇ ਬੱਚੇ ਚੋਕਲੇਟਾਂ ਨੂੰ ਬੰਨੇ ਗਏ ਕਿ ਚੋਕਲੇਟ ਖਾਣੀ ਹੈ, ਆਹ ਖਾਣਾ ਤੇ ਉਹ ਖਾਣਾ।
ਹਾਂ,
ਆਹ ਚੀਜ਼ਾਂ ਅਲੋਪ ਹੋ ਗਈਆਂ। ਲੇਕਿਨ ਆਹ ਜਦੋਂ ਆਪਾਂ ਵੇਖਿਆ ਨਾ, ਅਸੀਂ ਸਟੂਡੀਓ ਉੱਪਰ ਬੈਠੇ ਹੋਏ ਸੀ, ਜਦੋਂ ਵੇਖਿਆ ਥੱਲੇ ਆਵਾਜ਼ ਆਈ ਟੱਲੀ ਦੀ, ਨਾਲ ਹੀ ਕੰਨਾਂ 'ਚ ਟੱਲੀ ਵੱਜੀ, ਉਹ ਦਿਨ ਯਾਦ ਆ ਗਿਆ। ਇਹ ਟੱਲੀ ਨਹੀਂ ਭੁੱਲਦੀ, ਇਹ ਟੱਲੀ ਸਕੂਲ ਟਾਈਮ ਦੇ। ਆਪਾਂ ਆਹ ਚੈੱਕ ਕਰੋ ਨਾਲ ਨਾਲ ਇੱਧਰ, ਇਹ ਬਣ ਗਿਆ ਇਹ ਮੋਰ ਦੀ ਪੂਛ। ਕੀ ਬਣਾਇਆ? ਮੋਰ ਦਾ ਢਿੱਡ, ਮੋਰ।
मोर।
ਆਪਾਂ ਨਾ ਪੇ ਪੂਰਾ ਕਰਾਂਗੇ, ਭਾਵੇਂ ਤਿੰਨਾਂ ਬੰਦੇ ਦਾ ਕਰਾਂਗੇ, ਖਾਵਾਂਗੇ ਇੱਕੋ ਹੀ। ਉਹਦਾ ਕਾਰਨ ਹੈ ਕਿਉਂਕਿ ਇਹਨੇ ਮੋਟਾ ਕਰ ਦੇਣਾ ਫਟਾਫਟ ਦੇ ਵਿੱਚ ਹਨਾ, ਜ਼ਿਆਦਾ ਨਹੀਂ ਖਾਣਾ ਅਸੀਂ।
ਆਹ ਚੈੱਕ ਕਰੋ ਮੋਰ ਦਾ।
ਅੱਛਾ, ਕਿਆ ਬਾਤ ਹੈ। ਹੁਣ ਮੋਰ ਦੀ ਅੱਖ ਵੀ ਬਣਾਓਗੇ?
ਆਹ ਲਓ ਜੀ,
यही बनेगा।
ਲੋ ਜੀ, ਚੈੱਕ ਕਰੋ।
ਆਹ ਬਣ ਗਿਆ ਮੋਰ।
ਔਰ ਹੋਰ ਮੋਰ ਹੋਰ ਕਿੰਨੇ ਕਿੰਨੇ ਬਣਵਾਉਣਾ ਦੱਸ ਦੇਣਾ।
ਟੰਗ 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 ਟੰਗ।
ਹੈਂ
ਓਏ ਉਹ ਚੋਗਾ ਚੁੱਕਣ ਦਿਆ।
ਭਈਆ? ਹਾਂ, ਮੋਰ ਕੁਝ ਖਾ ਰਹਾ ਹੈ?
ਮੋਰ ਦੀ ਧੌਣ ਚੱਕੋ ਤਾਂ ਨੂੰ।
वैसा ही बंद करता है मोर।
बनता जाता है ऐसे ही।
ये खाने वाला चीज़ है ना, कोई ऐसी थोड़ी है ऐसे कि प्लास्टिक जैसे के सामान जो बन जाए बढ़िया।
ਅੱਛਾ ਓਕੇ, ਮੈਂ ਇਹਨੂੰ ਥੋੜਾ ਜਿਹਾ ਖਾ ਕੇ ਟੇਸਟ ਦੇਖਦਾ, ਬਾਕੀ ਸਾਡੇ ਕੈਮਰਾਮੈਨ ਨੂੰ ਦੇ ਦਿੱਤਾ ਜਾਏਗਾ ਇਹ, ਕਿਉਂਕਿ ਮਿੱਠੇ ਦਾ ਬਹੁਤ ਸ਼ੌਕੀਨ ਆ।
ਆਹ ਲਓ ਭਾਜੀ ਆਪਣੀ ਟੱਲੀ
ਹਾਂ, ਵਧੀਆ ਤੇ ਅੱਛਾ ਵਾ।
ਟੇਸਟੀ।
ਇਹ ਹੁਣ ਸਾਡਾ ਸੁਖਰਾਜ ਵੀਰ ਖਾਏਗਾ, ਬਾਕੀ ਤੇ ਪੈਸੇ ਵੀ ਸੁਖਰਾਜ ਦੇਗਾ।
ਮੈਂ ਵੀ ਥੋੜਾ ਜਿਹਾ।
<laughs> ਸੋ ਬੜਾ ਵਧੀਆ ਲੱਗਿਆ। Thank you sir. आपका नाम?
विश्व सहनी।
हाँ?
विश्व सहनी।
विश्व सैनी, कहाँ से?
बिहार से।
बिहार से यहाँ पे मेहनत करने आए हो। चलो, वाहिगुरु आपको तरक्की दे, अच्छी से अच्छी मेहनत करो। ਬਹੁਤ ਮਿਹਰਬਾਨੀ ਜੀ। ਸੋ ਐਦਾਂ ਦੀਆਂ ਵੀਡੀਓਜ਼ ਪਾਉਂਦੇ ਰਹਿੰਦੇ ਆ, ਮੇਕਿੰਗਸ ਪਾਉਂਦੇ ਰਹਿੰਦੇ ਹਾਂ। ਪਿਆਰ ਦਿੰਦੇ ਰਹੋ। Thank you.
ਆਪਣਾ ਲੇਕਿਨ ਜਿਹੜਾ ਪੁਰਾਣਾ ਕਲਚਰ ਨਾ, ਉਹ ਨਾ ਭੁੱਲਿਓ, ਉਹ ਬੜੀ ਟੇਸਟੀ ਚੀਜ਼ ਸੀ। ਖਾ ਕੇ ਦੇਖਿਓ ਇੱਕ ਵਾਰੀ, ਟਰਾਈ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਤੇ 90s ਤੋਂ ਲੈ ਕੇ 2000 ਦੇ ਵਿੱਚ ਇਹ ਚੀਜ਼ਾਂ ਤਾਂ ਬੜੀਆਂ ਚੱਲੀਆਂ, ਉਸ ਤੋਂ ਬਾਅਦ ਥੋੜ੍ਹੀ ਅਲੋਪ ਹੋ ਗਈਆਂ। ਉਸ ਤੋਂ ਬਾਅਦ ਨੈਸ਼ਨਲ ਮਾਰਕੀਟ ਨੇ ਥੋੜ੍ਹਾ ਜਿਹਾ ਕਰ ਲਿਆ।
ਇੱਕ ਉਹ ਆਉਂਦਾ ਇੱਕ ਆਂਦਾ ਸੀ ਮਾਈ ਬੁੱਢੀ ਦਾ ਮਾਈ ਬੁੱਢੀ ਦਾ ਝਾਟਾ, ਫਿਰ ਹੋਰ ਕੀ ਸੀ, ਗੋਲੇ, ਗੋਲੇ ਆਂਦੇ ਹੁੰਦੇ ਸੀ।
ਮਾਈ ਬੁੱਢੀ ਦਾ ਝਾਟਾ। ਗੋਲੇ।
ਗੋਲੇ ਹੁਣ ਵੀ ਕਦੀ ਕਦੀ ਵੇਖ ਲੈਂਦੇ ਫਿਰ।
ਚੱਲ ਮਿਲ ਜਾਂਦੇ, ਲੇਕਿਨ ਇਹ ਚੀਜ਼ਾਂ ਨਹੀਂ ਮਿਲਦੀਆਂ।
ਲੱਛੇ ਵਾਲੀਆਂ ਕੁਲਫੀਆਂ ਤੇ ਹੋਰ ਕੀ, ਇੱਕ ਕੁਲਚੇ ਆਂਦੇ ਹੁੰਦੇ ਸੀ ਗਲੀ ਦੇ ਵਿੱਚ।
ਬੰਦ ਛੋਲੇ ਵਾਲੇ।
ਬੰਦ ਛੋਲੇ ਵਾਲੇ ਤੇ
ਮੈਂ ਨਾ ਉਹਦੀ ਸਾਈਕਲ ਚੋਂ ਨਹੀਂ ਕੁਛ ਕੱਢ ਰਿਹਾ, ਮੇਰਾ ਹੀ ਸੀ।
<laughs> ਚਲੋ ਠੀਕ ਹੈ ਜੀ, ਬਾਏ ਬਾਏ।